ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਬਹੁਤ ਖੁਸ਼ੀ ਦਾ ਦਿਨ ਆ। ਅੱਜ ਅਸੀਂ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਜਲੰਧਰ ਦਾ ਵਿਧਾਨ ਸਭਾ ਨਕੋਦਰ ਦੇ ਵਿੱਚ ਪਾਰਟੀ ਦਾ ਦਫ਼ਤਰ ਖੋਲ੍ਹਿਆ ਔਰ ਬਲਵਿੰਦਰ ਕੁਮਾਰ ਜੀ, ਜਿਹੜੇ ਸਾਡੇ ਐਡਵੋਕੇਟ ਕੈਂਡੀਡੇਟ ਆ, ਉਹਨਾਂ ਨੇ ਇਸ ਦਫ਼ਤਰ ਦਾ ਉਦਘਾਟਨ ਕੀਤਾ ਔਰ ਲਗਭਗ ਸਾਨੂੰ ਚਾਰ ਤੋਂ ਪੰਜ ਸੌ ਜਿਹੜਾ ਸਾਡਾ ਵਰਕਰ ਸੀ, ਅੱਜ ਦਫ਼ਤਰ ਦੇ ਵਿੱਚ ਓਪਨਿੰਗ ਦੇ ਸਮੇਂ ਇਕੱਠਾ ਹੋਇਆ ਔਰ ਜੋ ਸਾਨੂੰ ਗਾਈਡਲਾਈਨ, ਜੋ ਪਾਰਟੀ ਪ੍ਰਤੀ ਗਾਈਡਲਾਈਨ ਬਲਵਿੰਦਰ ਕੁਮਾਰ ਜੀ ਸਾਨੂੰ ਦੇ ਕੇ ਗਏ ਆ, ਉਹਨਾਂ ਦੇ ਦਿਸ਼ਾ ਨਿ- ਨਿਰਦੇਸ਼ਾਂ ਅਨੁਸਾਰ ਔਰ ਜੋ ਪਿੱਛੋਂ ਭੈਣ ਜੀ ਦਾ ਦਿਸ਼ਾ ਨਿਰਦੇਸ਼ ਆ, ਗੜੀ ਸਾਹਿਬ ਦੀ ਜਨ- ਦਿਸ਼ਾ ਨਿਰਦੇਸ਼ ਆ, ਸਾਰੇ ਹੀ ਪਾਰਟੀ ਦੇ ਜੋ ਸਾਨੂੰ ਗਾਈਡਲਾਈਨ ਆ, ਉਹਨਾਂ ਦੇ ਅਨੁਸਾਰ ਅਸੀਂ ਅੱਗੇ ਵਧਣ ਦੀ ਕੋ- ਵਧਣ ਜਾ ਰਹੇ ਆ। ਔਰ ਦਰਜਾ ਬਦਰਜਾ ਜਿੰਨੇ ਸਾਡੇ ਵਰਕਰ ਆ, ਉਹਨਾਂ ਵਿੱਚ ਬਹੁਤ ਬਹੁਤ ਵੱਧ ਉਤਸ਼ਾਹ ਦੇਖਣ ਨੂੰ ਮਿਲਿਆ। ਅੱਜ ਸਾਨੂੰ ਲੱਗ ਰਿਹਾ ਕਿ ਉਹ ਦਿਨ ਬਹੁਤ ਜਲਦੀ ਆ ਰਿਹਾ ਜੋ ਬਾਬਾ ਸਾਹਿਬ ਨੇ ਸੁਪਨਾ ਦੇਖਿਆ ਸੀ, ਪੜ੍ਹੋ ਲਿਖੋ ਤੇ ਸੰਘਰਸ਼ ਕਰੋ, ਸਤ ਸੰਗਤ ਮਿਲ ਰਹੀਏ ਮਾਧੋ ਜੈਸੇ ਮਧਵ ਮਖੀਰਾ। ਇਹੋ ਜਿਹੇ ਸਤਿਗੁਰਾਂ ਦਾ ਜੋ ਸੁਪਨਾ ਸੀ ਸ- ਰਲ ਰਲ ਮਿਲ ਕੇ ਰਹਿਣ ਦਾ, ਉਹ ਸਾਨੂੰ ਸਾਕਾਰ ਹੁੰਦਾ ਦਿਸ ਰਿਹਾ। ਔਰ ਅਸੀਂ ਵਰਕਰਾਂ ਨੂੰ, ਜਿੰਨੇ ਸਾਡੇ ਵੋਟਰ ਸਪੋਰਟਰ, ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਵਾਰ ਜਲੰਧਰ ਲੋਕ ਸਭਾ ਤੋਂ ਸਾਡਾ ਜਲੰਧਰ ਤੇ ਸਾਡਾ ਹੀ ਬਲਵਿੰਦਰ, ਜੋ ਨਿਧੜਕ ਯੋਧਾ ਸਾਡਾ, ਉਹਨੂੰ ਵੋ- ਇੱਕ ਇੱਕ ਵੋਟ ਪਾ ਕੇ ਸਾਥੀਓ ਐਮਪੀ ਨਹੀਂ ਬਣਾਉਣਾ ਇਕੱਲਾ। ਸਾਡਾ ਮਕਸਦ ਇਕੱਲੇ ਐਮਪੀ ਬਣਨਾ ਨਹੀਂ ਹੈਗਾ। ਸਾਡਾ ਮਕਸਦ ਉਹ ਜਿਹੜੀ ਅ- ਵਿਵਸਥਾ ਆ, ਜਿਹੜੀ ਊਂਚ ਨੀਚ ਵਾਲੀ ਵਿਵਸਥਾ ਆ, ਜਿਹੜੀ ਆਰਥਿਕ ਵਿਵਸਥਾ ਜਿਹੜੀ ਸਾਨੂੰ ਲਤਾੜਦੀ ਆ, ਉਹਨੂੰ ਬਰਾਬਰ ਕਰਨ ਲਈ ਬਲਵਿੰਦਰ ਕੌਰ ਨੂੰ ਐਮਪੀ ਬਣਾਉਣਾ ਬਹੁਤ ਜ਼ਰੂਰੀ ਆ। ਇਸ ਨਾਲ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਸਰ, ਜਲੰਧਰ ਵਿੱਚ ਬਸਪਾ ਦੀ ਕੀ ਸਥਿਤੀ ਇਸ ਸਮੇਂ? ਕੀ ਉਹ ਭਾਰੀ ਬਹੁਮਤ ਨਾਲ ਜਿੱਤਦੀ ਨਜ਼ਰ ਆ ਰਹੀ ਹੈ?
ਦੇਖੋ, ਜਲੰਧਰ ਦੇ ਵਿੱਚ ਜਿਹੜਾ ਪ੍ਰਿੰਟ ਮੀਡੀਆ ਔਰ ਇਲੈਕਟ੍ਰੋਨਿਕ ਮੀਡੀਆ, ਉਹਦੇ ਵਿੱਚ ਤਾਂ ਬਸਪਾ ਆਪਣਾ ਉਹ ਤਾਂ ਨਾਮ ਮਾਤਰ ਹੀ ਦਿਖਾ ਰਿਹਾ ਆ, ਪਰ ਜਿਹੜਾ ਤੁਹਾਡੇ ਵਰਗੇ ਵੀਰਾਂ ਸੋਸ਼ਲ ਮੀਡੀਆ ਆ, ਉਹਦੇ ਵਿੱਚ ਸਿਰਫ ਤੇ ਸਿਰਫ ਬਸਪਾ ਹੀ ਉਭਾਰ ਕੇ ਆ ਰਹੀ ਆ, ਇੱਕ ਨੰਬਰ ਤੇ ਆ ਰਹੀ ਆ, ਕਿਉਂਕਿ ਇਲੈਕਟ੍ਰੋਨਿਕ ਮੀਡੀਆ ਔਰ ਪ੍ਰਿੰਟ ਮੀਡੀਆ ਇਹਨੂੰ ਸਾਡੇ ਸਾਹਿਬ ਨੇ ਵੀ ਨਕਾਰਿਆ ਸੀ ਔਰ ਬਾਬਾ ਸਾਹਿਬ ਨੇ ਵੀ ਨਕਾਰਿਆ ਸੀ। ਉਹਨਾਂ ਨੇ ਕਿਹਾ ਸੀ ਆਪਣੀ ਅਖਬਾਰ ਚਲਾਓ, ਸਾਡੀਆਂ ਅਖਬਾਰਾਂ ਚੱਲਣਗੀਆਂ, ਸਾਡੇ ਆਪਣੇ ਚੈਨਲ ਹੋਣਗੇ, ਤਾਂ ਹੀ ਸਾਡੀ ਜਿਹੜੀ ਆ ਜਿਹੜੇ ਜਿਹੜਾ ਸਾਡੀ ਅਰਥ ਵਿਵਸਥਾ ਆ, ਉਹਨੂੰ ਸੁਧਾਰਿਆ ਜਾ ਸਕਦਾ।
ਸਮਾਜ ਨੂੰ ਕੀ ਸੁਨੇਹਾ ਜੀ?
ਸਮਾਜ ਨੂੰ ਬੇਨਤੀ ਕਰਦੇ ਆ, ਸੁਨੇਹਾ ਤਾਂ ਸਾਡੀ ਭੈਣ ਜੀ ਨੇ ਦੇਣਾ, ਅਸੀਂ ਉਹਨਾਂ ਦੇ ਦੇ- ਦੇ- ਜਿਹੜੇ ਸਾਡੇ ਦ- ਸਾਨੂੰ ਜੋ ਵੀ ਸੁਨੇਹਾ ਮਿਲਿਆ, ਉਹ ਤੁਹਾਡੇ ਤੱਕ ਪਹੁੰਚਾਉਣ ਦੀ ਪਹੁੰਚਾਉਣ ਜਾ ਰਹੇ ਆ, ਕਿਉਂਕਿ ਭੈਣ ਜੀ ਕਹਿੰਦੇ ਵੀ ਹਰ ਵਰਗ, ਬਹੁਜਨ ਸਮਾਜ ਦਾ ਮਤਲਬ ਕਿ ਹਰ ਵਰਗ ਦੇ ਨਾਲ ਵਰਗ ਦਾ ਸਾਥੀ ਸਾਨੂੰ ਵੋਟ ਦੇਵੇ ਔਰ ਹਰ ਵਰਗ ਦੇ ਲੋਕਾਂ ਦਾ ਉਧਾਰ ਕਰਨ ਲਈ ਬਹੁਜਨ ਸਮਾਜ ਪਾਰਟੀ ਦੀ ਭੈਣ ਕੁਮਾਰੀ ਮਾਇਆਵਤੀ ਜੀ, ਉਹ ਜਿਨ੍ਹਾਂ ਦਾ ਰਾਜ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੱਕ ਰਿਹਾ ਪੂਰਨ ਬਹੁਮਤ ਨਾਲ, ਔਰ ਉੱਥੇ ਦੇ ਜੋ ਕਿੰਨੇ ਯੂਨੀਵਰਸਿਟੀਆਂ ਬਣੀਆਂ, ਕਿੰਨੇ ਕਾਲਜ ਬਣੇ ਔਰ ਕਿੰਨੇ ਵੱਡੇ ਵੱਡੇ ਕੰਮ ਉਸ ਸਟੇਟ ਦੇ ਵਿੱਚ ਯੂਪੀ 'ਚ ਹੋਏ ਆ, ਉਹ ਅਸੀਂ ਪੰਜਾਬ ਵਿੱਚ ਵੀ ਕਰਨਾ ਚਾਹੁੰਦੇ ਆ। ਇਸ ਲਈ ਜੇ ਆਪਾਂ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚੋਂ ਤੇਰਾਂ ਤੇਰਾਂ ਸੀਟਾਂ ਜਿਤਾ ਕੇ ਭੈਣ ਜੀ ਦੀ ਝੋਲੀ ਪਾਈਏ। ਕੁਦਰਤ ਦਾ ਕ੍ਰਿਸ਼ਮਾ ਵੀ ਹੋ ਸਕਦਾ, ਕ੍ਰਿਸ਼ਮੇ ਬਹੁਤ ਹੁੰਦੇ ਇੱਥੇ। ਜੇ ਕ੍ਰਿਸ਼ਮਾ ਹੋ ਗਿਆ ਤਾਂ ਭੈਣ ਜੀ ਪ੍ਰਧਾਨ ਮੰਤਰੀ ਬਣ ਗਈ। ਇਸ ਦੇਸ਼ ਦੇ ਨੂੰ ਇੱਕ ਨੰਬਰ ਤੇ ਲਿਆਉਣ ਦੁਨੀਆ ਦੇ ਵਿੱਚੋਂ ਕੋਈ ਰੋਕ ਨਹੀਂ ਸਕਦਾ।
ਸਰ, ਵੱਖ-ਵੱਖ ਪਾਰਟੀਆਂ ਵਿੱਚ ਗਏ ਦਲ ਬਦਲੂ ਕੀ ਬਲਵਿੰਦਰ ਕੁਮਾਰ ਦਾ ਮੁਕਾਬਲਾ ਕਰ ਪਾਉਣਗੇ?
ਦੇਖੋ, ਨਾ ਤਾਂ ਉਹ ਲੋਕ ਕੇਡਰ ਦੇ ਹੈਗੇ ਆ। ਕੇਡਰ ਦੇ ਜਿਹੜੇ ਕੇਡਰ ਦੇ ਲੋਕ ਹੁੰਦੇ ਨਾ, ਉਹ ਕਦੇ ਹਮੇਸ਼ਾ ਨਾਲ ਧੋਖਾ ਨਹੀਂ ਕਰਦੇ। ਤਾਂ ਜਿਨ੍ਹਾਂ ਨੇ ਆਪ ਹੀ ਕਰਪਸ਼ਨ ਕੀਤੀ ਹੁੰਦੀ ਆ, ਤਾਂ ਜਦੋਂ ਉਹਨਾਂ ਦੇ ਮਗਰ ਈਡੀ ਲੱਗਦੀ ਆ ਜਾਂ ਸੀਬੀਆਈ ਲੱਗਦੀ ਆ, ਫਿਰ ਉਹਨਾਂ ਦੇ ਗਲ 'ਚ ਰੱਸਾ ਪੈ ਜਾਂਦਾ। ਜਦੋਂ ਉਹਨਾਂ ਦੇ ਗਲ 'ਚ ਰੱਸਾ ਪੈਂਦਾ, ਫਿਰ ਉਹ ਭੱਜ ਕੇ ਦੂਜੀਆਂ ਪਾਰਟੀ ਜਾਂਦੇ, ਸਾਨੂੰ ਬਚਾਓ। ਜੋ ਅੱਜ ਕੱਲ੍ਹ ਆਪਾਂ ਦੇਖਦੇ ਆ ਸੋਸ਼ਲ ਮੀਡੀਆ 'ਤੇ ਕੀ ਚੱਲਦਾ ਵੀ ਜੇ ਜੇ ਕਿਸੇ ਨੇ ਕਰਪਸ਼ਨ ਕਰ ਲਈ, ਜੇ ਉਹਨੇ ਬੀਜੇਪੀ ਦਾ ਸਰੋਪਾ ਆਪਣੇ ਗਲ 'ਚ ਪਾ ਲਿਆ, ਤਾਂ ਉਹਦੇ ਸਾਰੇ ਦੁੱਧ ਦੁੱਧ ਧੋਤਾ ਹੋ ਗਿਆ ਉਹ। ਇਸ ਤਰ੍ਹਾਂ ਇਹ ਸਾਰੇ ਕਰਪਸ਼ਨ ਦੇ ਕੀੜੇ ਆ, ਇਹਨਾਂ ਨੂੰ ਨਕਾਰ ਕੇ ਹੀ ਅਸੀਂ ਬਹੁਜਨ ਸਮਾਜ ਪਾਰਟੀ ਦਾ ਯੋਧਾ ਅੱਗੇ ਲਿਆਂਦਾ। ਔਰ ਜਿਹੜਾ ਨਿਧੜਕ ਯੋਧਾ, ਉਹ ਕੇਡਰ ਦਾ ਕੇਡਰ ਦਾ ਬੰਦਾ ਸਾਡਾ।
ਅ, ਪ੍ਰਧਾਨ ਸਾਹਿਬ, ਕੱਲ ਡਾਕਟਰ ਅੰਬੇਦਕਰ ਜੀ ਦੇ ਜਲੂਸ ਤੇ ਖੜੇ ਹੋ ਕੇ ਪਾਰਟੀ ਵੱਲੋਂ ਹੁੱਲੜਬਾਜ਼ੀ ਕੀਤੀ ਗਈ ਆ ਔਰ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਹਾਏ ਹਾਏ ਦੇ ਲਗਾਏ ਗਏ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਜੋ ਵੀਡੀਓ ਦੇਖੀ ਆ, ਮੈਂ ਕਹੂੰਗਾ ਉਹਦੇ ਵਿੱਚ ਸੁੱਟ ਰਿੰਕੂ ਤੋਂ ਜਿਹੜਾ ਬੀਜੇਪੀ ਦਾ ਕੈਂਡੀਡੇਟ ਹੈ, ਉਹਦੇ ਵਿੱਚ ਕੋਈ ਐਸਸੀ ਬੰਦਾ ਹੋਰ ਖੜਾ ਹੀ ਨਹੀਂ ਹੈਗਾ। ਜੇ ਤੂੰ ਬਾਬਾ ਸਾਹਿਬ ਸਟੈਚੂ ਪਾਉਣ ਜਾਣਾ, ਘੱਟ ਤੋਂ ਘੱਟ ਦਸ ਪੰਦਰਾਂ ਬੰਦੇ ਆਪਣੇ ਸਮਾਜ ਦੇ ਨਾਲ ਲੈ ਲਾ। ਫਿਰ ਜੇ ਕਿਸਾਨਾਂ ਨੇ ਵਿਰੋਧ ਕਰ ਦਿੱਤਾ, ਤੇਰਾ ਇਕੱਲੇ ਦਾ ਵਿਰੋਧ ਨਹੀਂ ਹੋਇਆ, ਪੂਰੇ ਮੁਲਕ ਦੇ ਵਿੱਚ ਬੀਜੇਪੀ ਦਾ ਵਿਰੋਧ ਹੋ ਰਿਹਾ, ਮੋਦੀ ਦਾ ਵਿਰੋਧ ਹੋ ਰਿਹਾ। ਤੇ ਜੇ ਤੇਰੇ ਇਕੱਲੇ ਦਾ ਵਿਰੋਧ ਹੋਇਆ ਤਾਂ ਕਹਿ ਦਈਏ ਵੀ ਤੈਨੂੰ ਤੇਰੇ ਨਾਲ ਤੇਰੇ ਨਾਲ ਸਪੈਸ਼ਲ ਕੋਈ ਵਿਰੋਧ ਹੋਇਆ ਜਾਂ ਤੇਰਾ ਤੇਰੇ ਨਾਲ ਵਿਤਕਰਾ ਹੋਇਆ। ਔਰ ਔਰ ਜਿਹੜੇ ਬੀਜੇਪੀ ਦਾ ਕੈਂਡੀਡੇਟ ਆ, ਉਹ ਕਹਿ ਰਿਹਾ, ਐਸਸੀਆਂ ਨੂੰ ਕਹਿ ਰਿਹਾ ਇਹਨਾਂ ਦਾ ਬਾਈਕਾਟ ਕਰੋ। ਤੇਰੇ ਕਹਿਣ ਨਾਲ ਕਿੱਦਾਂ ਬਾਈਕਾਟ ਕਰਦੀ ਹੈ? ਸਾਡਾ ਭਾਈਚਾਰਾ ਆ, ਕਿਸਾਨ ਮਜ਼ਦੂਰ ਦਾ ਨੌ ਮਾਸ ਦਾ ਨੌ ਮਾਸ ਦਾ ਰਿਸ਼ਤਾ ਆ, ਅਸੀਂ ਕਿੱਦਾਂ ਬਾਈਕਾਟ ਕਰ ਦਈਏ? ਮੈਂ ਕਿਸਾਨਾਂ ਨੂੰ ਵੀ ਕਹੂੰਗਾ, ਮੈਂ ਐਸਸੀ ਐਸਸੀ ਮਜ਼ਦੂਰਾਂ ਨੂੰ ਵੀ ਕਹੂੰਗਾ, ਬੀਜੇਪੀ ਦਾ ਬਾਈ ਬਾਈਕਾਟ ਕਰੋ ਸਾਥੀਓ। ਇਹ ਇਹ ਸਮਾਜ ਸਮਾਜ ਨੂੰ ਪਾੜ ਕੇ ਰਾਜ ਕਰਨ ਵਾਲੀ ਪਾਰਟੀ ਆ, ਇਹਨੂੰ ਕਦੇ ਨਾ ਮੂੰਹ ਲਾਓ।
ਸਰ, ਜਦੋਂ ਦਲਿਤਾਂ ਤੇ ਜ਼ੁਲਮ ਹੁੰਦੇ ਆ ਉਦੋਂ ਤਾਂ ਇਹ ਲੀਡਰ ਆਪਣੀ ਜ਼ੁਬਾਨ ਖੋਲ੍ਹਦੇ ਨਹੀਂ, ਜਦੋਂ ਇਹਨਾਂ ਦੀ ਵਾਰੀ ਆਉਂਦੀ ਫਿਰ ਇਹਨਾਂ ਨੂੰ ਦਲਿਤ ਯਾਦ ਆ ਜਾਂਦੇ ਆ। ਕੀ ਕਹਿਣਾ ਚਾਹੋਗੇ ਜੀ ਇੱਥੇ?
ਜਦੋਂ ਦੋ ਅਪ੍ਰੈਲ ਨੂੰ ਭਾਰਤ ਬੰਦ ਹੋਇਆ ਸੀ, ਪੂਰੇ ਮੁਲਕ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਇੱਕੋ ਇੱਕ ਝੰਡਾ ਨੀਲਾ, ਨੀਲੇ ਝੰਡੇ ਤੋਂ ਬਗੈਰ ਕੋਈ ਝੰਡਾ ਰੋਡ ਤੇ ਉਤਰਿਆ ਦੱਸ ਦਿਓ ਸਾਨੂੰ। ਇਹ ਜਿਹੜੇ ਕਾਂਗਰਸ ਦੀ ਵੀ ਹੰਝੂ ਬਹਾਉਣ ਵਾਲੀ ਪਾਰਟੀ ਆ, ਮਗਰਮੱਛ ਵਾਲੇ, ਬੀਜੇਪੀ ਦਾ ਹੈ ਹੀ ਸਾਪਨਾਥ ਨਾਗਨਾਥ ਆ। ਇਹ ਦੋਨੋਂ ਪਾਰਟੀਆਂ ਕਦੇ ਸਾਡੇ ਐਸਸੀ ਸਮਾਜ ਦਾ ਭਲਾ ਨਹੀਂ ਕਰ ਸਕਦੀਆਂ, ਔਰ ਨਾ ਸਾਡੇ ਬੀਸੀ ਵਰਗ ਦਾ, ਔਰ ਨਾ ਸਾਡੇ ਕਿਸਾਨ ਵਰਗ ਦਾ। ਜੇ ਅੱਜ ਸਾਡੇ ਕਿਸਾਨ ਸਾਢੇ ਸੱਤ ਸੌ ਕਿਸਾਨ ਉੱਥੇ ਪਿਛਲੇ ਸਾਲ ਮਰ ਗਿਆ, ਸ਼ਹੀਦ ਹੋ ਗਿਆ, ਤੇ ਇਹਨਾਂ ਨੇ ਕਿਹੜਾ ਉਹਨਾਂ ਨੂੰ ਸਨਮਾਨਿਤ ਕਰ ਦਿੱਤਾ ਜਾ ਕੇ, ਉਹਨਾਂ ਦੇ ਘਰਾਂ ਦੇ ਵਿੱਚ ਨੌਕਰੀਆਂ ਦਿੱਤੀਆਂ, ਉਹਨਾਂ ਦੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ? ਨਹੀਂ। ਅੱਜ ਵੀ ਉਹ ਵਿਚਾਰੇ, ਅੱਜ ਵੀ ਕਿਸਾਨ ਆਪਣੀ ਰੋਟੀ ਰੋਜੀ ਰੋਟੀ ਉਸੇ ਤਰ੍ਹਾਂ ਚਲਾ ਰਹੇ ਆ, ਪਰ ਇਹਨਾਂ ਨੂੰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕਿਸਾਨ ਮਰਨ, ਮਜ਼ਦੂਰ ਮਰ, ਤਾਂ ਜੇ ਕਿਤੇ ਵਪਾਰਿਕ ਬੰਦਾ ਮਰ ਗਿਆ ਤੇ ਜਲੰਧਰੋਂ ਇਹਨਾਂ ਨੇ ਵੱਡੇ ਵੱਡੀਆਂ ਮੀਟਿੰਗਾਂ ਕਰਕੇ ਕਰਨਾ ਵੀ ਸਾਡਾ ਵਪਾਰੀ ਕਿੱਦਾਂ ਮਾਰ ਦਿੱਤਾ ਗਿਆ। ਤੇ ਜਦੋਂ ਗਰੀਬ ਵਰਗ ਮਰਦਾ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਪ੍ਰਧਾਨ ਸਾਹਿਬ, ਸ਼ਹਿਰ ਦਾ ਲਾਅ ਐਂਡ ਆਰਡਰ ਵੀ ਵਿਗੜਿਆ ਹੋਇਆ, ਇਹਦੇ ਬਾਰੇ ਕੀ ਕਹਿਣਾ?
ਵਾਰਦਾਤਾਂ ਲਗਾਤਾਰ ਹੋ ਰਹੀਆਂ ਨੇ।
ਦੇਖੋ, ਲਾਅ ਐਂਡ ਆਰਡਰ ਤਾਂ ਸਾਨੂੰ ਪਤਾ ਸਾਰਾ, ਕਿਉਂਕਿ ਸਾਡੇ ਆਪਦੇ ਚਾਰ ਪੰਜ ਮੁੰਡੇ ਮਰ ਗਏ, ਯੰਗ ਮੁੰਡੇ ਪੱਚੀ ਪੱਚੀ ਤੀਹ ਤੀਹ ਸਾਲ ਦੇ, ਜਿਨ੍ਹਾਂ ਦੀ ਹਜੇ ਤੱਕ ਟਰੇਸ ਹੀ ਨਹੀਂ ਹੋਏ। ਇਹੋ ਜਿਹੀ ਇੰਨੀਆਂ ਚੋਰੀਆਂ ਹੋ ਗਈਆਂ ਜਿਹੜੀਆਂ ਟਰੇਸ ਨਹੀਂ ਹੋਈਆਂ। ਪਰ ਪੁਲਿਸ ਪ੍ਰਸ਼ਾਸਨ ਨੂੰ ਕਹੀਏ, ਸਾਡੇ ਕੋਲ ਮੁਲਾਜ਼ਮ ਹੈ ਨਹੀਂ। ਤਾਂ ਜੇ ਹੁਣ ਉੱਪਰ ਅਸੀਂ ਕਹੀਏ, ਉਹ ਕਹਿੰਦੇ ਥੱਲੇ ਫੋਨ ਕਰਤਾ ਜਾ ਕੇ ਥੱਲੇ ਕੰਮ ਕਰਾ ਲਓ ਜਾ ਕੇ। ਪਰ ਨਹੀਂ, ਲਾਅ ਐਂਡ ਆਰਡਰ ਨਕੋਦਰ ਦਾ ਬਿਲਕੁਲ ਖਰਾਬ ਆ। ਪੁਲਿਸ ਪ੍ਰਸ਼ਾਸਨ ਨਿਕੰਮੇ ਆ, ਏ ਟੂ ਜ਼ੈਡ, ਡਿਪਟੀ ਸਾਹਿਬ ਤੋਂ ਲਾ ਕੇ ਜਿੰਨੇ ਇਹਨਾਂ ਦੇ ਐਸਐਚਓ ਥੱਲੇ ਤੱਕ ਸਾਰੇ ਹੀ ਨਿਕੰਮੇ ਆ, ਕੰਮ ਕਰਨਾ ਨਹੀਂ ਚਾਹੁੰਦੇ।